ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਿਹਾ ਜਿਸ ਦੇ ਵਿੱਚ ਸੁਖਬੀਰ ਬਾਦਲ ਨਜ਼ਰ ਆ ਰਹੇ ਨੇ, ਉਹ ਵੀ ਤੁਰਦੇ ਹੋਏ। ਜੀ ਹਾਂ, ਜਿਵੇਂ ਹੀ ਰਾਹੁਲ ਗਾਂਧੀ ਦਿੱਲੀ ਤੋਂ ਚੰਡੀਗੜ੍ਹ ਪਹੁੰਚੇ ਨੇ, ਚੰਡੀਗੜ੍ਹ ਹਵਾਈ ਅੱਡੇ ਤੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਾਂਗਰਸੀ ਆਗੂ ਇਕੱਠੇ ਹੁੰਦੇ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਵਕੀਲ ਆਰ ਐਸ ਚੀਮਾ ਦੀ ਧੀ ਦਾ ਵਿਆਹ ਸੀ। ਉਸ ਵਿਆਹ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਰਾਹੁਲ ਗਾਂਧੀ ਆਏ, ਤਾਂ ਹੋ ਸਕਦਾ ਹੈ ਕਿ ਉਸੇ ਫਲਾਈਟ ਦੇ ਵਿੱਚ ਸੁਖਬੀਰ ਬਾਦਲ ਨੇ ਵੀ ਸਫ਼ਰ ਕੀਤਾ ਹੋਵੇ। ਪਰ ਦਿਲਚਸਪ ਗੱਲ ਇਹ ਹੈ ਕਿ ਦ- ਸੁਖਬੀਰ ਬਾਦਲ ਇਸ ਵੀਡੀਓ ਦੇ ਵਿੱਚ ਇਕੱਲੇ ਤੁਰਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਜਦੋਂ ਸਜ਼ਾ ਦਾ ਐਲਾਨੀ ਗਈ ਸੀ, ਉਸ ਤੋਂ ਬਾਅਦ ਉਹ ਵੀਲ ਚੇਅਰ ਤੇ ਰਹੇ। ਇੱਥੋਂ ਤੱਕ ਕਿ ਜਦੋਂ ਸਜ਼ਾ ਭੁਗਤਣ ਦੇ ਲਈ ਖੜੇ ਵੀ ਹੁੰਦੇ ਸੀ ਤਾਂ ਨਾਲ ਉਹਨਾਂ ਨੂੰ ਕੋਈ ਮੋਢੇ ਤੋਂ ਹੱਥ ਫੜ ਕੇ ਜਾਂ ਉਹਨਾਂ ਨੂੰ ਕਿਸੇ ਸਹਾਰੇ ਦੇ ਨਾਲ ਖੜਾਇਆ ਜਾਂਦਾ ਸੀ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਹੋਈ ਸਾਰੀ ਸਜ਼ਾ ਵੀਲ ਚੇਅਰ ਤੇ ਬੈਠ ਕੇ ਨਿਭਾਈ ਹੈ। ਤੇ ਹੁਣ ਜਦੋਂ ਇਹ ਵੀਡੀਓ ਸਾਹਮਣੇ ਆਉਂਦੀ ਹੈ, ਇਸ ਤੋਂ ਬਾਅਦ ਕਈ ਸਵਾਲ ਚੁੱਕੇ ਜਾ ਰਹੇ ਨੇ ਕਿ ਸੁਖਬੀਰ ਬਾਦਲ ਇੱਕਦਮ ਇੰਨੇ ਠੀਕ ਕਿਵੇਂ ਹੋਏ ਨੇ, ਕਿਉਂਕਿ ਜੋ ਪਹਿਲਾਂ ਵੀਲ ਚੇਅਰ ਤੇ ਸੀ, ਖੜੇ ਵੀ ਸਹਾਰੇ ਨਾਲ ਹੁੰਦੇ ਸੀ, ਤੁਰਨਾ ਵੀ ਮੁਸ਼ਕਲ ਸੀ, ਤੇ ਹੁਣ ਹਵਾਈ ਜਹਾਜ਼ ਦਾ ਸਫ਼ਰ ਕਰਕੇ ਆਏ ਨੇ ਤੇ ਆਉਂਦਿਆਂ ਹੀ ਉਹ ਤੁਰ ਕੇ ਆਉਂਦੇ ਹੋਏ ਨਜ਼ਰ ਆਏ ਨੇ, ਉਹ ਵੀ ਇਕੱਲੇ ਬਿਨਾਂ ਸਹਾਰੇ ਤੋਂ। ਵੀਡੀਓ ਤੁਸੀਂ ਦੇਖ ਸਕਦੇ ਹੋ, ਹਾਈਲਾਈਟ ਕੀਤੀ ਗਈ ਹੈ, ਛੋਟਾ ਜਿਹਾ ਕਲਿੱਪ ਹੈ। ਹੁਣ ਇਹ ਸੁਖਬੀਰ ਬਾਦਲ ਦਿੱਲੀ ਤੋਂ ਕੀ ਰਾਹੁਲ ਗਾਂਧੀ ਦੇ ਨਾਲ ਆਏ ਨੇ, ਕੀ ਉਹ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ, ਇਹ ਤੇ ਇੱਕ ਵੱਡਾ ਸਵਾਲ ਹੈ। ਖੈਰ, ਅ, ਸੁਖਬੀਰ ਬਾਦਲ ਦੀ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਤਾਂ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ ਕਿ ਕੀ ਸਜ਼ਾ ਮੁੱਕੀ ਤੇ ਵੀਲ ਚੇਅਰ ਛੁੱਟੀ, ਇਹ ਉਹੀ ਗੱਲ ਹੈ ਕਿ ਸਜ਼ਾ ਦੇ ਲਈ ਵੀਲ ਚੇਅਰ ਤੇ ਬੈਠੇ ਸੀ? ਹੁਣ ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। ਤੇ ਸੁਖਬੀਰ ਬਾਦਲ ਜਿਸ ਤਰੀਕੇ ਨਾਲ ਹੱਸਦੇ ਹੋਏ ਨਜ਼ਰ ਆ ਰਹੇ ਨੇ, ਤੁਰ ਕੇ ਖੁਦ ਜਾ ਰਹੇ ਨੇ, ਬਿਨਾਂ ਸਹਾਰੇ ਤੋਂ ਨੇ। ਚੰਡੀਗੜ੍ਹ ਹਵਾਈ ਅੱਡੇ ਦੀਆਂ ਇਹ ਤਸਵੀਰਾਂ ਨੇ। ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਰਾਹੁਲ ਗਾਂਧੀ ਦਿੱਲੀ ਤੋਂ ਆਉਂਦੇ ਨੇ ਚੰਡੀਗੜ੍ਹ ਵਿਖੇ ਇੱਕ ਸੀਨੀਅਰ ਵਕੀਲ ਦੀ ਧੀ ਦੇ ਵਿਆਹ ਦੇ ਵਿੱਚ ਸ਼ਿਰਕਤ ਕਰਨ ਦੇ ਲਈ, ਤਾਂ ਜਦੋਂ ਕਾਂਗਰਸੀ ਆਗੂ ਉਹਨਾਂ ਨੂੰ ਰਿਸੀਵ ਕਰਦੇ ਨੇ ਤਾਂ ਉਸੇ ਦੌਰਾਨ ਵੀਡੀਓ ਦੇ ਵਿੱਚ ਸੁਖਬੀਰ ਬਾਦਲ ਵੀ ਨਜ਼ਰ ਆਉਂਦੇ ਨੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਿਹਾ ਜਿਸ ਦੇ ਵਿੱਚ ਸੁਖਬੀਰ ਬਾਦਲ ਨਜ਼ਰ ਆ ਰਹੇ ਨੇ, ਉਹ ਵੀ ਤੁਰਦੇ ਹੋਏ। ਜੀ ਹਾਂ, ਜਿਵੇਂ ਹੀ ਰਾਹੁਲ ਗਾਂਧੀ ਦਿੱਲੀ ਤੋਂ ਚੰਡੀਗੜ੍ਹ ਪਹੁੰਚੇ ਨੇ, ਚੰਡੀਗੜ੍ਹ ਹਵਾਈ ਅੱਡੇ ਤੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਾਂਗਰਸੀ ਆਗੂ ਇਕੱਠੇ ਹੁੰਦੇ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਵਕੀਲ ਆਰ ਐਸ ਚੀਮਾ ਦੀ ਧੀ ਦਾ ਵਿਆਹ ਸੀ। ਉਸ ਵਿਆਹ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਰਾਹੁਲ ਗਾਂਧੀ ਆਏ, ਤਾਂ ਹੋ ਸਕਦਾ ਹੈ ਕਿ ਉਸੇ ਫਲਾਈਟ ਦੇ ਵਿੱਚ ਸੁਖਬੀਰ ਬਾਦਲ ਨੇ ਵੀ ਸਫ਼ਰ ਕੀਤਾ ਹੋਵੇ। ਪਰ ਦਿਲਚਸਪ ਗੱਲ ਇਹ ਹੈ ਕਿ ਦ- ਸੁਖਬੀਰ ਬਾਦਲ ਇਸ ਵੀਡੀਓ ਦੇ ਵਿੱਚ ਇਕੱਲੇ ਤੁਰਦੇ ਹੋਏ ਨਜ਼ਰ ਆ ਰਹੇ ਨੇ।
ਜੀ ਹਾਂ, ਜਦੋਂ ਸਜ਼ਾ ਐਲਾਨੀ ਗਈ ਸੀ ਉਸ ਤੋਂ ਬਾਅਦ ਉਹ ਵੀਲ ਚੇਅਰ ਤੇ ਰਹੇ। ਇੱਥੋਂ ਤੱਕ ਕਿ ਜਦੋਂ ਸਜ਼ਾ ਭੁਗਤਣ ਦੇ ਲਈ ਖੜੇ ਵੀ ਹੁੰਦੇ ਸੀ ਤਾਂ ਨਾਲ ਉਹਨਾਂ ਨੂੰ ਕੋਈ ਮੋਢੇ ਤੋਂ ਹੱਥ ਫੜ ਕੇ ਜਾਂ ਉਹਨਾਂ ਨੂੰ ਕਿਸੇ ਸਹਾਰੇ ਦੇ ਨਾਲ ਖੜਾਇਆ ਜਾਂਦਾ ਸੀ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਹੋਈ ਸਾਰੀ ਸਜ਼ਾ ਵੀਲ ਚੇਅਰ ਤੇ ਬੈਠ ਕੇ ਨਿਭਾਈ ਹੈ ਤੇ ਹੁਣ ਜਦੋਂ ਇਹ ਵੀਡੀਓ ਸਾਹਮਣੇ ਆਉਂਦੀ ਹੈ, ਇਸ ਤੋਂ ਬਾਅਦ ਕਈ ਸਵਾਲ ਚੁੱਕੇ ਜਾ ਰਹੇ ਨੇ ਕਿ ਸੁਖਬੀਰ ਬਾਦਲ ਇੱਕਦਮ ਇੰਨੇ ਠੀਕ ਕਿਵੇਂ ਹੋਏ ਨੇ, ਕਿਉਂਕਿ ਜੋ ਪਹਿਲਾਂ ਵੀਲ ਚੇਅਰ ਤੇ ਸੀ, ਖੜੇ ਵੀ ਸਹਾਰੇ ਨਾਲ ਹੁੰਦੇ ਸੀ, ਤੁਰਨਾ ਵੀ ਮੁਸ਼ਕਲ ਸੀ ਤੇ ਹੁਣ ਹਵਾਈ ਜਹਾਜ਼ ਦਾ ਸਫ਼ਰ ਕਰਕੇ ਆਏ ਨੇ ਤੇ ਆਉਂਦਿਆਂ ਹੀ ਉਹ ਤੁਰ ਕੇ ਆਉਂਦੇ ਹੋਏ ਨਜ਼ਰ ਆਏ ਨੇ, ਉਹ ਵੀ ਇਕੱਲੇ ਬਿਨਾਂ ਸਹਾਰੇ ਤੋਂ। ਵੀਡੀਓ ਤੁਸੀਂ ਦੇਖ ਸਕਦੇ ਹੋ, ਹਾਈਲਾਈਟ ਕੀਤੀ ਗਈ ਹੈ, ਛੋਟਾ ਜਿਹਾ ਕਲਿੱਪ ਹੈ। ਹੁਣ ਇਹ ਸੁਖਬੀਰ ਬਾਦਲ ਦਿੱਲੀ ਤੋਂ ਕੀ ਰਾਹੁਲ ਗਾਂਧੀ ਦੇ ਨਾਲ ਆਏ ਨੇ, ਕੀ ਉਹ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ, ਇਹ ਤੇ ਇੱਕ ਵੱਡਾ ਸਵਾਲ ਹੈ। ਖੈਰ, ਸੁਖਬੀਰ ਬਾਦਲ ਦੀ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਤਾਂ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ ਕਿ ਕੀ ਸਜ਼ਾ ਮੁੱਕੀ ਤੇ ਵੀਲ ਚੇਅਰ ਛੁੱਟੀ, ਇਹ ਉਹੀ ਗੱਲ ਹੈ ਕਿ ਸਜ਼ਾ ਦੇ ਲਈ ਵੀਲ ਚੇਅਰ ਤੇ ਬੈਠੇ ਸੀ? ਹੁਣ ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। ਤੇ ਸੁਖਬੀਰ ਬਾਦਲ ਜਿਸ ਤਰੀਕੇ ਨਾਲ ਹੱਸਦੇ ਹੋਏ ਨਜ਼ਰ ਆ ਰਹੇ ਨੇ, ਤੁਰ ਕੇ ਖੁਦ ਜਾ ਰਹੇ ਨੇ, ਬਿਨਾਂ ਸਹਾਰੇ ਤੋਂ ਨੇ। ਚੰਡੀਗੜ੍ਹ ਹਵਾਈ ਅੱਡੇ ਦੀਆਂ ਇਹ ਤਸਵੀਰਾਂ ਨੇ। ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਰਾਹੁਲ ਗਾਂਧੀ ਦਿੱਲੀ ਤੋਂ ਆਉਂਦੇ ਨੇ ਚੰਡੀਗੜ੍ਹ ਵਿਖੇ ਇੱਕ ਸੀਨੀਅਰ ਵਕੀਲ ਦੀ ਧੀ ਦੇ ਵਿਆਹ ਦੇ ਵਿੱਚ ਸ਼ਿਰਕਤ ਕਰਨ ਦੇ ਲਈ, ਤਾਂ ਜਦੋਂ ਕਾਂਗਰਸੀ ਆਗੂ ਉਹਨਾਂ ਨੂੰ ਰਿਸੀਵ ਕਰਦੇ ਨੇ ਤਾਂ ਉਸੇ ਦੌਰਾਨ ਵੀਡੀਓ ਦੇ ਵਿੱਚ ਸੁਖਬੀਰ ਬਾਦਲ ਵੀ ਨਜ਼ਰ ਆਉਂਦੇ ਨੇ।